ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਫੇਕ ਐਨਕਾਊਂਟਰ ਮਾਮਲੇ ਵਿੱਚ ਜੇਲ੍ਹ ਵਿੱਚ ਸਜ਼ਾ ਭੁਗਤ ਰਹੇ ਇੰਸਪੈਕਟਰ ਸੂਬਾ ਸਿੰਘ ਸੂਬਾ ਸਿੰਘ ਸਰਹੰਦ, ਜਿਹਦੇ ਉੱਤੇ ਪਿਛਲੇ ਦਿਨੀ ਪਟਿਆਲਾ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਵੱਲੋਂ ਹਮਲਾ ਕੀਤਾ ਜਾਂਦਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਇਹ ਗੱਲ ਬਹੁਤ ਚਰਚਾ ਵਿੱਚ ਆਈ ਹੋਈ ਆ। ਸੰਦੀਪ ਸਿੰਘ ਦੇ ਉੱਤੇ ਜਿਵੇਂ ਕਿ ਵਕੀਲਾਂ ਰਾਹੀਂ ਤੇ ਉਹਨਾਂ ਦੇ ਪਰਿਵਾਰ ਨੇ ਦੱਸਿਆ ਕਿ ਸੰਦੀਪ ਸਿੰਘ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਵੀ ਕੀਤਾ ਗਿਆ। ਇਹ ਸਾਰਾ ਮਾਮਲਾ ਬਹੁਤ ਚਰਚਾ ਦੇ ਵਿੱਚ ਹੈ ਕਿ ਅਗਸਤ ਮਹੀਨੇ ਦੇ ਵਿੱਚ ਸੂਬਾ ਸਿੰਘ ਨੂੰ ਫੇਕ ਐਨਕਾਊਂਟਰ ਦੇ ਵਿੱਚ ਸੀਬੀਆਈ ਸੀਬੀਆਈ ਅਦਾਲਤ ਮੁਹਾਲੀ ਵੱਲੋਂ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਸਤੰਬਰ ਦੇ ਵਿੱਚ ਹੀ ਉਹਨਾਂ ਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ। ਤੇ ਸਤੰਬਰ ਦੇ ਵਿੱਚ ਹੀ ਗਿਆਰਾਂ ਸਤੰਬਰ ਨੂੰ ਜਾਂ ਦਸ ਸਤੰਬਰ ਨੂੰ ਸੰਦੀਪ ਸਿੰਘ ਵੱਲੋਂ ਸੂਬਾ ਸਿੰਘ ਦੇ ਉੱਤੇ ਕੜਿਆਂ ਦੇ ਨਾਲ ਹਮਲਾ ਕੀਤਾ ਜਾਂਦਾ, ਪਰ ਪਰਿਵਾਰ ਦਾ ਕਹਿਣਾ ਹੈ ਕਿ ਸੰਦੀਪ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਇਹ ਜੋ ਹਮਲਾ ਕੀਤਾ ਕੀਤਾ ਹੈ। ਉਸ ਦੇ ਨਾਲ ਦੋ ਪੁਲਿਸ ਮੁਲਾਜ਼ਮ ਹੋਰ, ਜਿਨ੍ਹਾਂ ਵਿੱਚ ਇੱਕ ਐਨਡੀਪੀਐਸ ਤੇ ਇੱਕ ਫੇਕ ਐਨਕਾਊਂਟਰ ਦੇ ਵਿੱਚ ਹੀ ਸਜ਼ਾ ਭੁਗਤ ਰਹੇ ਹਨ, ਤੇ ਐਨਡੀਪੀਐਸ ਵਾਲੇ ਮੁਲਾਜ਼ਮ ਆ ਜਿਹੜੇ ਉਹ ਹਜੇ ਮਤਲਬ ਉਹਨਾਂ ਨੂੰ ਸਜ਼ਾ ਹੋਣੀ ਹੈ ਸੱਤ ਸਾਲਾਂ ਤੋਂ, ਉਹ ਜੇਲ੍ਹ ਦੇ ਵਿੱਚ ਬੰਦ ਆ। ਸੂਬਾ ਸਿੰਘ ਜੋ ਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਫੇਕ ਐਨਕਾਊਂਟਰ ਮਾਮਲੇ ਦੇ ਤਹਿਤ ਸਜ਼ਾ ਭੁਗਤ ਰਿਹਾ, ਉਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਸੂਬਾ ਸਿੰਘ ਦੇ ਉੱਤੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇੱਕ ਹਮਲਾ ਹੋਰ ਹੁੰਦਾ। ਉਹ ਹਮਲਾ ਕਿਹਦੇ ਦੁਆਰਾ ਕੀਤਾ ਜਾਂਦਾ ਤੇ ਕਿਉਂ ਕੀਤਾ ਜਾਂਦਾ, ਇਹ ਤੁਸੀਂ ਅਗਾਂਹ ਵੀਡੀਓ ਵਿੱਚ ਸੁਣੋ, ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ, ਵੀਡੀਓ ਨਾਲ ਬਣੇ ਰਹੋ। ਪ੍ਰਭਜੀਤ ਸਿੰਘ ਮੱਲੀ ਜੋ ਕਿ ਪਿੰਡ ਹਾਸੋਵਾਲ ਨੇੜੇ ਗੋਇੰਦਵਾਲ ਦਾ ਰਹਿਣ ਵਾਲਾ ਸੀ ਹੈ, ਜੋ ਕਿ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਹੈ, ਜੋ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੇਲ੍ਹ ਦੇ ਵਿੱਚ ਜਾਂਦਾ ਹੈ। ਤੇ ਤੁਹਾਨੂੰ ਸਾਰੀ ਕਹਾਣੀ ਪਿਛਲੀ ਦੱਸਦੇ ਹਾਂ ਕਿ ਅਠਾਈ ਜੁਲਾਈ ਉੱਨੀ ਸੌ ਤਰਾਨਵੇਂ ਨੂੰ ਪ੍ਰਭ ਮੱਲੀ ਦੇ ਤਾਇਆ ਸਰਬਜੀਤ ਸਿੰਘ ਸੱਬਾ ਦਾ ਐਨਕਾਊਂਟਰ ਕੀਤਾ ਜਾਂਦਾ ਤੇ ਉਹ ਐਨਕਾਊਂਟਰ ਕਿਸ ਦੇ ਵੱਲੋਂ ਕੀਤਾ ਜਾਂਦਾ ਹੈ? ਇਹ ਐਨਕਾਊਂਟਰ ਸੂਬਾ ਸਿੰਘ ਇੰਸਪੈਕਟਰ ਵੱਲੋਂ ਕੀਤਾ ਜਾਂਦਾ ਹੈ, ਜੋ ਕਿ ਪ੍ਰਭ ਮੱਲੀ ਆਪਣੀ ਇੱਕ ਇੰਟਰਵਿਊ ਦੇ ਵਿੱਚ ਦੱਸਦਾ, ਜੋ ਕਿ ਕਲਿੱਪ ਤੁਹਾਨੂੰ ਅੱਗੇ ਲਾ ਦਿਆਂਗੇ, ਤੁਸੀਂ ਕਲਿੱਪ ਦੇਖ ਲਿਓ ਉਹ। ਤੇ ਉਸ ਪ੍ਰਭ ਮੱਲੀ ਦਾ ਕਹਿਣਾ ਹੈ ਕਿ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੇਲ੍ਹ ਦੇ ਵਿੱਚ ਜਾਂਦਾ, ਪਰ ਦੋ ਹਜ਼ਾਰ ਬਾਈ ਦੇ ਵਿੱਚ ਸੂਬਾ ਸਿੰਘ ਜੇਲ੍ਹ ਦੇ ਵਿੱਚ ਆਉਂਦਾ। ਜਦੋਂ ਕਿ ਕੋਈ ਵੀ ਇੰਸਪੈਕਟਰ ਜਾਂ ਮੁਲਾਜ਼ਮ ਜੇਲ੍ਹ ਦੇ ਵਿੱਚ ਆਉਂਦਾ, ਸਜ਼ਾ ਹੁੰਦੀ ਹੈ ਤਾਂ ਸਾਰੀ ਜੇਲ੍ਹ ਨੂੰ ਪਤਾ ਲੱਗ ਜਾਂਦਾ। ਪ੍ਰਭ ਮੱਲੀ ਦਾ ਕਹਿਣਾ ਹੈ ਕਿ ਮੈਂ ਪਹਿਲਾਂ ਤੋਂ ਉਸ ਜੇਲ੍ਹ ਦੇ ਵਿੱਚ ਸੀ ਤੇ ਸੂਬਾ ਸਿੰਘ ਨੂੰ ਸਪੈਸ਼ਲ ਮੁਲਾਜ਼ਮ ਅਹਾਤੇ ਵਿੱਚ ਰੱਖਿਆ ਜਾਂਦਾ ਤੇ ਪ੍ਰਭ ਮੱਲੀ ਇੱਕ ਹੋਰ ਜਿਹੜਾ ਕਿ ਹੋਰ ਬੈਰਕ ਦੇ ਵਿੱਚ ਹੁੰਦਾ, ਤਾਂ ਉਹ ਪਹਿਲਾਂ ਤੋਂ ਪਲੈਨਿੰਗ ਬਣਾਉਂਦੇ ਆ, ਉਹ ਆਪਸ ਵਿੱਚ ਲੜਦਾ ਆਪਣੇ ਯਾਰ ਦੋਸਤ ਦੇ ਨਾਲ, ਜੋ ਕਿ ਇੱਕ ਪਲਾਨ ਦੇ ਤਹਿਤ ਚੱਲ ਰਿਹਾ ਹੁੰਦਾ ਕਿ ਤਾਂ ਕਿ ਉਹਨਾਂ ਦੀ ਬੈਰਕ ਬਦਲੀ ਜਾਵੇ। ਤੇ ਉਸ ਟਾਈਮ ਦੇ ਉੱਤੇ ਉਹਨਾਂ ਉਸ ਜੇਲ੍ਹ ਦੇ ਵਿੱਚ ਚੱਕੀਆਂ ਵਿੱਚ ਬੰਦ ਨਹੀਂ ਕੀਤਾ ਜਾਂਦਾ ਸੀ। ਤੇ ਜਦੋਂ ਪ੍ਰਭ ਮੱਲੀ ਦੀ ਲੜਾਈ ਹੁੰਦੀ ਆਪਣੇ ਦੋਸਤ ਦੇ ਨਾਲ, ਤਾਂ ਉਸ ਨੂੰ ਮੁਲਾਜ਼ਮ ਅਹਾਤੇ ਦੇ ਵਿੱਚ ਬੰਦ ਕੀਤਾ ਜਾਂਦਾ, ਜਿੱਥੇ ਕਿ ਪ੍ਰਭ ਮੱਲੀ ਦਾ ਕਹਿਣਾ ਹੈ ਕਿ ਸੂਬਾ ਸਿੰਘ ਵੀ ਉਸ ਅਹਾਤੇ ਦੇ ਵਿੱਚ ਬੰਦ ਸੀ, ਪਰ ਪ੍ਰਭ ਮੱਲੀ ਸੂਬਾ ਸਿੰਘ ਨੂੰ ਨਹੀਂ ਪਛਾਣਦਾ ਸੀਗਾ। ਤਾਂ ਪ੍ਰਭ ਮੱਲੀ ਦਾ ਕਹਿਣਾ ਹੈ ਕਿ ਮੈਂ ਉਸ ਦੇ ਨਾਲ ਦੇ ਤੋਂ ਹੀ ਪੁੱਛਦਾ ਹਾਂ ਕਿ ਸੂਬਾ ਸਿੰਘ ਕੌਣ ਹੈ, ਤਾਂ ਉਹ ਦੱਸਦੇ ਆ ਕਿ ਇਹ ਸੂਬਾ ਸਿੰਘ ਆ। ਪ੍ਰਭ ਮੱਲੀ ਦਾ ਕਹਿਣਾ ਹੈ ਕਿ ਪਹਿਲਾਂ ਮੈਂ ਬਹੁਤ ਤਸੱਲੀ ਦੇ ਨਾਲ ਸੂਬਾ ਸਿੰਘ ਤੋਂ ਸਾਰੀ ਗੱਲਬਾਤ ਪੁੱਛਦਾ ਹਾਂ ਕਿ ਤੁਸੀਂ ਸਰਬਜੀਤ ਸਿੰਘ ਸੱਬੇ ਦਾ ਐਨਕਾਊਂਟਰ ਕੀਤਾ ਸੀਗਾ, ਤਾਂ ਉਹਨਾਂ ਨੇ ਆਪ ਮੰਨਿਆ ਇਹ ਹਾਂ ਮੈਂ ਉਹਨਾਂ ਦਾ ਐਨਕਾਊਂਟਰ ਕੀਤਾ। ਤਾਂ ਉਸ ਤੋਂ ਬਾਅਦ ਪ੍ਰਭ ਮੱਲੀ ਦਾ ਕਹਿਣਾ ਕਿ ਮੈਂ ਹਮਲਾ ਕਰਦਾ ਤੇ ਜਿਸ ਦੇ ਵਿੱਚ ਮੇਰਾ ਇਰਾਦਾ ਉਹਨਾਂ ਨੂੰ ਜਾਨੋਂ ਮਾਰਨ ਦਾ ਸੀਗਾ, ਪਰ ਇੱਕ ਪੈਨ ਸੀ ਜਿਸ ਦੇ ਨਾਲ ਉਹਨਾਂ ਨੇ ਉਸ ਤੇ ਹਮਲਾ ਕਰਨਾ ਸੀ, ਉਹ ਪੈਨ ਡਿੱਗ ਪੈਂਦਾ ਤੇ ਪ੍ਰਭ ਮੱਲੀ ਦਾ ਕਹਿਣਾ ਹੈ ਕਿ ਇਸ ਦੇ ਕਾਰਨ ਉਹ ਉਸ ਨੂੰ ਮਾਰ ਨਹੀਂ ਸਕਦੇ ਤੇ ਜ਼ਖਮੀ ਜ਼ਰੂਰ ਕਰਦੇ। ਲੜਾਈ ਬਹੁਤ ਭੈੜੀ ਹੁੰਦੀ ਹੈ ਜਿਸ ਦੇ ਵਿੱਚ ਇੰਸਪੈਕਟਰ ਸੂਬਾ ਸਿੰਘ ਜ਼ਖਮੀ ਹੁੰਦੇ ਆ ਤੇ ਉਸ ਤੋਂ ਬਾਅਦ ਮੁਲਾਜ਼ਮਾਂ ਦੁਆਰਾ ਉਹਨਾਂ ਨੂੰ ਹਟਾਇਆ ਜਾਂਦਾ, ਅੱਡੋ ਅੱਡ ਕੀਤਾ ਜਾਂਦਾ। ਤੇ ਪ੍ਰਭ ਮੱਲੀ ਦਾ ਪ੍ਰਭ ਮੱਲੀ ਦਾ ਕਹਿਣਾ ਕਿ ਉਸ ਤੋਂ ਬਾਅਦ ਉਸ ਦੇ ਉੱਤੇ ਪੁਲਿਸ ਮੁਲਾਜ਼ਮਾਂ ਵੱਲੋਂ ਉਸ ਨੂੰ ਕੁੱਟਮਾਰ ਵੀ ਕੀਤੀ ਜਾਂਦੀ ਹੈ, ਜੋ ਕਿ ਸੁਭਾਵਿਕ ਹੈ। ਜੇ ਆਪਾਂ ਕੋਈ ਗਲਤ ਹਰਕਤ ਜੇਲ੍ਹ ਦੇ ਵਿੱਚ ਕਰਾਂਗੇ ਜਾਂ ਕੁਛ ਗਲਤ ਕੰਮ ਕਰਾਂਗੇ ਤਾਂ ਉਸ ਦੀ ਜੋ ਸਜ਼ਾ ਹੈ ਜਾਂ ਉਹ ਹੁੰਦੀ ਹੈ, ਉਹ ਮੁਲਾਜ਼ਮ ਦਿੰਦੇ ਹੀ ਆ ਤੇ ਪੁੱਛਗਿੱਛ ਕਰਦੇ ਆ ਤੇ ਉਸ ਦਾ ਪਰਚਾ ਉਸ ਦੇ ਉੱਤੇ ਕੋਈ ਦਰਜ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਜਿਹੜਾ ਦੱਸਿਆ ਜਾਂਦਾ ਹੈ ਕਿ ਪ੍ਰਭ ਮੱਲੀ ਦੀ ਉੱਥੋਂ ਜੇਲ੍ਹ ਸ਼ਿਫਟ ਕਰਕੇ ਗੋਇੰਦਵਾਲ ਭੇਜਿਆ ਜਾਂਦਾ। ਇਹ ਸੀਗੀ ਸਾਰੀ ਕਹਾਣੀ ਜੋ ਤੁਹਾਨੂੰ ਦੱਸਣੀ ਸੀਗੀ ਕਿ ਸੂਬਾ ਸਿੰਘ ਸਰਹੰਦ, ਜੋ ਕਿ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਚਰਚਾ ਵਿੱਚ ਆਇਆ ਹੋਇਆ, ਸੰਦੀਪ ਸਿੰਘ ਨੇ ਉਸ ਤੇ ਹਮਲਾ ਕੀਤਾ, ਜੋ ਕਿ ਬ੍ਰੇਨ ਬ੍ਰੇਨ ਡੈੱਡ ਹੋਏ ਆ ਪਹਿਲਾਂ, ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤੇ ਉਸ ਉਸ ਸੂਬੇ ਸਿੰਘ ਦੇ ਉੱਤੇ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਵੀ ਜੇਲ੍ਹ ਦੇ ਵਿੱਚ ਇੱਕ ਹਮਲਾ ਹੋ ਚੁੱਕਾ ਸੀਗਾ, ਜੋ ਕਿ ਪ੍ਰਭ ਮੱਲੀ ਦੁਆਰਾ ਕੀਤਾ ਜਾਂਦਾ ਗਿਆ ਸੀਗਾ। ਇਹ ਸਾਰੀ ਸੀਗੀ ਕਹਾਣੀ ਜੋ ਤੁਹਾਨੂੰ ਦੱਸੀ ਹੈ ਤੇ ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।
ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਸੀ। ਕੋਈ ਵੱਡਾ ਮੁਲਾਜ਼ਮ ਆ ਜੇ, ਪੁਲਿਸ ਆ ਜੇ, ਜੇਲ੍ਹ ਦੇ ਵਿੱਚ ਪਤਾ ਲੱਗ ਜਾਂਦਾ ਜੀ ਉਹ ਫਲਾਨੇ ਨੂੰ ਆਹ ਸਜ਼ਾ ਹੋ ਗਈ, ਪੁਲਿਸ ਵਾਲੇ ਨੂੰ ਜੇ ਹੋ ਗਈ ਆ, ਤੇ ਇਹਦਾ ਨਾਮ ਹੀ ਸਾਹਮਣੇ ਆਇਆ। ਤੇ ਮੈਨੂੰ ਚਲੋ ਪਤਾ ਸੀ ਕਿ ਸੂਬਾ ਸਿੰਘ ਨਾਂ ਦੇ ਬੰਦੇ ਨੇ ਇੱਦਾਂ ਕੀਤਾ ਵਾ। ਮੈਂ ਜੀ ਇੱਕ ਛੋਟਾ ਜਿਹਾ ਝਗੜਾ ਕੀਤਾ ਅਸੀਂ ਆਪਸ ਦੇ ਵਿੱਚ, ਤੇ ਮੈਨੂੰ ਤੇ ਇੱਕ ਮੇਰੇ ਨਾਲ ਕੋਈ ਲੜਕਾ ਸੀ ਗੁਰਪ੍ਰੀਤ, ਉਹਨੂੰ ਬੰਦ ਕਰਤਾ ਤਾ ਸਾਨੂੰ।
ਜਾਣਬੁੱਝ ਕੇ ਤੁਸੀਂ ਡਰਾਮਾ ਕੀਤਾ, ਆਪਸ ਲੜ ਪਏ ਤਾਂ ਕਿ ਤੁਹਾਨੂੰ
ਤੇ ਚੱਕੀਆਂ ਦੇ ਵਿੱਚ ਬੰਦ ਕਰ ਨਹੀਂ ਸਕਦੇ, ਉੱਥੇ ਸੀ ਸੀ ਆਰ ਪੀ ਦੇ ਅੰਡਰ ਕੰਟਰੋਲ ਸਾਰਾ। ਉੱਥੇ ਉਹਨਾਂ ਨੇ ਸਾਨੂੰ ਲਿਆ ਨਹੀਂ, ਮੈਨੂੰ ਪਤਾ ਸੀ ਨਹੀਂ ਲੈਣਾ ਉਹਨਾਂ ਨੇ। ਤੇ ਇਹਨਾਂ ਨੇ ਸਾਨੂੰ ਕੋਈ ਹੋਰ ਇਹਨਾਂ ਕੋ ਹੈ ਨਹੀਂ ਸੀ ਚਾਰਾ, ਤੇ ਇਹਨਾਂ ਨੇ ਸਾਨੂੰ ਮੁਲਾਜ਼ਮ ਹੱਥ ਬੰਦ ਕਰਤਾ। ਮੈਨੂੰ ਪਤਾ ਸੀ ਪਹਿਲਾਂ ਤੋਂ ਇੱਥੇ ਬੰਦ ਹੋਣਾ। ਇਹਨਾਂ ਅੱਠ ਦਸ ਜਣੇ ਬੈਠੇ ਸੀ ਕੁਰਸੀਆਂ ਦੇ ਚੇਅਰਾਂ ਤੇ ਬੈਠੇ, ਤਾਸ਼ ਖੇਡਣ ਡੇ।
ਸੂਬਾ ਵਿੱਚ ਸੀ।
ਹਾਂਜੀ।
ਤੁਸੀਂ ਪਛਾਣਦੇ ਸੀ ਸੂਬਾ?
ਨਹੀਂ, ਮੈਂ ਨਹੀਂ ਪਛਾਣਦਾ ਜੀ। ਮੈਂ ਜਾ ਕੇ ਪੁੱਛਿਆ, ਮੈਂ ਹਾਂ ਮਤਲਬ ਸੂਬਾ ਸਿੰਘ ਕੌਣ ਹੈ ਜੀ? ਤੇ ਉੱਥੋਂ ਇੱਕ ਨਾਲ ਦੇ ਨੇ ਦੱਸਿਆ ਕਿ ਇਹ ਆ, ਇਹ ਕੁਰਸੀ ਤੇ ਬੈਠਾ ਸੀ, ਤਾਸ਼ ਖੇਡਣ ਡਿਆ। ਤੇ ਮੈਂ ਜਾ ਕੇ ਪੁੱਛਿਆ, ਮੈਂ ਹਾਂ ਤੁਸੀਂ ਆਹ ਸੰਨ ਦੇ ਵਿੱਚ ਉੱਥੇ ਐਸ ਐਚ ਓ ਲੱਗੇ ਰਹੇ ਜੇ? ਕਹਿੰਦਾ ਹਾਂ। ਤੇ ਮੈਂ ਕਿਹਾ ਤੁਸੀਂ ਇੱਕ ਸਰਬਜੀਤ ਸਿੰਘ ਨਾਂ ਦੇ ਬੰਦੇ ਦਾ ਐਨਕਾਊਂਟਰ ਕੀਤਾ ਸੀ, ਤੇ ਕੀ ਵਜ੍ਹਾ ਕੀ ਕਾਰਨ ਸੀ, ਕਿਉਂ ਕੀਤਾ? ਤੇ ਇਹ ਕਹਿੰਦਾ ਕਹਿੰਦਾ ਮੈਂ ਕੀਤਾ, ਇਹ ਬੜੇ ਮਾਰੇ, ਮੈਂ ਇੱਦਾਂ ਇੱਦਾਂ ਨਹੀਂ ਮੈਨੂੰ ਚੇਤਾ ਰਹਿੰਦਾ, ਬੜਿਆਂ ਦਾ ਕੀਤਾ, ਉਹਦਾ ਵੀ ਕੀਤਾ ਹੋਊਗਾ। ਮੈਨੂੰ ਜਦੋਂ ਇੰਨਾ ਗੱਲ ਕਹੀ ਤੇ ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਜੀ ਇਹਨੂੰ ਫੜ ਲਿਆ ਉੱਥੇ। ਫਿਰ ਇਹਦੀ ਬਹੁਤ ਕੁੱਟਮਾਰ ਹੋਈ। ਹੋ ਸਕਦਾ ਮੈਂ ਮਾਰ ਵੀ ਦਿੰਦਾ। ਮੇਰੇ ਕੋਲ ਪੈਨ ਸੀ, ਉਹ ਡਿੱਗ ਗਿਆ ਮੇਰਾ ਪੈਨ।
ਅੱਛਾ।
ਉਹ ਮੈਂ ਪੈਨ ਹੈ ਨਹੀਂ ਸੀ ਤੇ ਮੈਂ ਖਾਲੀ ਹੱਥ ਹੀ ਨਹੀਂ ਤੇ ਮੈਂ ਪੈਨ ਨਾਲ ਚਲੋ ਹਮਲਾ ਕਰਨਾ ਸੀ ਇੱਥੇ। ਉਹ ਫਿਰ ਚਲੋ ਵੀ ਮੈਂ ਬਹੁਤ ਜ਼ਿਆਦਾ ਇਹਦੀ ਕੁੱਟਮਾਰ ਕੀਤੀ। ਮੁਲਾਜ਼ਮ ਜਿੰਨੇ ਸੀ ਉਹ ਸਾਰੇ ਮੈਨੂੰ ਪੈ ਗਏ, ਮਤਲਬ ਛੱਡੋ ਛਡਾਈ ਤੇ ਹੋ ਗਿਆ।